ਨਰਿੰਦਰ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਬੋਲੇ ਸੋਨਿਹਾ। ਨਰਿੰਦਰ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ। ਬੋਲੇ ਸੋਨਿਹਾ। ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਸ਼੍ਰੀ ਨਰਿੰਦਰ ਮੋਦੀ ਜਿੰਦਾਬਾਦ, ਸਰਦਾਰ ਅਜੀਤ ਸਿੰਘ ਸੰਧੂ ਜਿੰਦਾਬਾਦ, ਸਰਦਾਰ ਅਜੀਤ ਸਿੰਘ ਸੰਧੂ ਜਿੰਦਾਬਾਦ। ਬੋਲੇ ਸੋਨਿਹਾ।
ਮੈਂ ਸਭ ਤੋਂ ਪਹਿਲਾਂ ਸਾਡੇ ਬਹੁਤ ਹੀ ਸਤਿਕਾਰਯੋਗ ਤਰਨਤਾਰਨ ਜ਼ਿਮਨੀ ਚੋਣ ਦੇ ਸਾਡੇ ਇਲੈਕਸ਼ਨ ਇੰਚਾਰਜ, ਸਾਬਕਾ ਮੰਤਰੀ ਸ੍ਰੀ ਸੁਰਜੀਤ ਜਿਆਣੀ ਜੀ ਦਾ ਜ਼ਿਲ੍ਹਾ ਤਰਨਤਾਰਨ ਵਿਖੇ ਆਉਣ ਤੇ ਮੈਂ ਜੀ ਆਇਆਂ ਆਖਦਾ। ਮੈਂ ਧੰਨਵਾਦ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਸਹਿ ਪ੍ਰਭਾਰੀ, ਪ੍ਰਦੇਸ਼ ਦੇ ਪ੍ਰਵਕਤਾ ਸ਼੍ਰੀ ਨਰੇਸ਼ ਸ਼ਰਮਾ ਜੀ ਦਾ ਵੀ, ਉਹ ਵੀ ਉਚੇਚੇ ਤੌਰ ਤੇ ਅੱਜ ਭਾਰਤੀ ਜਨਤਾ ਪਾਰਟੀ ਨੂੰ ਬੜਾ ਵੱਡਾ ਬਲ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਮਿਲਣ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਦੇ ਵਿੱਚ ਅੱਜ ਇੱਕ ਖੁਸ਼ੀ ਦੀ ਲਹਿਰ ਹੈ ਕਿ ਬਹੁਤ ਹੀ ਸਤਿਕਾਰਯੋਗ ਦੋ ਵਾਰ ਤੋਂ ਕਾਂਗਰਸ ਜਿਹੜੀ ਐਮਐਲਏ ਦੀ ਇਲੈਕਸ਼ਨ ਲੜ ਚੁੱਕੇ ਸਰਦਾਰ ਰਤਨ ਸਿੰਘ ਸੋਹਲ ਅੱਜ ਸਾਬਕਾ ਮੰਤਰੀ ਸ੍ਰੀ ਸੁਰਜੀਤ ਕੁਮਾਰ ਜਿਆਣੀ ਜੀ ਦੀ ਰਹਿਨਮਾਈ ਹੇਠ ਜਿਹੜੀ ਉਹ ਸ਼ਮੂਲੀਅਤ ਕਰ ਰਹੇ ਨੇ ਤੇ ਇਹਨਾਂ ਦੇ ਆਉਣ ਦੇ ਨਾਲ ਸਮੁੱਚੇ ਸਾਥੀ ਸਾਹਿਬਾਨ ਆਏ ਨੇ, ਸਾਬਕਾ ਸਰਪੰਚ ਸਾਹਿਬਾਨ ਆਏ ਨੇ, ਮੈਂਬਰ ਸਾਹਿਬ ਆਏ ਨੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪਿੰਡ-ਪਿੰਡ ਜਿਹੜੇ ਉਹ ਮਾਨਯੋਗ ਇਲੈਕਸ਼ਨ ਲੜ ਚੁੱਕੇ ਸਰਦਾਰ ਰਤਨ ਸਿੰਘ ਸੋਹਲ ਜਿਹੜੇ ਉਹ ਪਿੰਡਾਂ ਦੇ ਵਿੱਚ ਵੱਡੇ ਵੱਡੇ ਜਿਹੜੇ ਉਹ ਇਕੱਠ ਵੀ ਕਰਨਗੇ ਤੇ ਸੰਬੋਧਨ ਵੀ ਕਰਨਗੇ। ਤੇ ਮੈਂ ਆਪਣੇ ਵੱਲੋਂ ਵੀ ਪੂਰੀਆਂ ਦਿਲ ਦੀਆਂ ਗਹਿਰਾਈਆਂ ਤੋਂ ਜਿੱਥੇ ਸਰਦਾਰ ਰਤਨ ਸਿੰਘ ਸੋਹਲ ਦਾ, ਕਿਉਂਕਿ ਕਾਂਗਰਸ 'ਚ ਬੜਾ ਲੰਬਾ ਸਮਾਂ ਇਸ ਪਰਿਵਾਰ ਨੇ ਜਿਹੜਾ ਉਹ ਕੰਮ ਕੀਤਾ ਤੇ ਇਹਨਾਂ ਦਾ ਇਲਾਕੇ ਦੇ ਵਿੱਚ ਤਰਨਤਾਰਨ ਵਿਧਾਨ ਸਭਾ ਦੇ ਵਿੱਚ ਸੋਹਲ ਪਿੰਡ ਹੈ ਤੇ ਹੁਣ ਝਬਾਲ ਦੇ ਵਿੱਚ ਸਮੁੱਚੇ ਪਰਿਵਾਰ ਤੇ ਸਾਥੀਆਂ ਸਮੇਤ ਇਹ ਰਹਿ ਰਹੇ ਨੇ ਤੇ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਜਿਹੜਾ ਜਿਮਨੀ ਇਲੈਕਸ਼ਨ ਦੇ ਵਿੱਚ ਬੜਾ ਤਕੜਾ ਜਿਹੜਾ ਉਹ ਹੁਲਾਰਾ ਮਿਲਣ ਜਾ ਰਿਹਾ ਹੈ। ਤੇ ਮੈਂ ਆਪਣੇ ਵੱਲੋਂ ਸਰਦਾਰ ਰਤਨ ਸਿੰਘ ਸੋਹਲ ਦੇ ਸਮੁੱਚੇ ਸਾਥੀਆਂ ਨੂੰ, ਜਿਹੜੇ ਅੱਜ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੇ ਮੈਂਬਰ ਬਣ ਰਹੇ ਨੇ, ਉਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ, ਯਕੀਨ ਵੀ ਦਿਵਾਉਣਾ ਕਿ ਭਾਰਤੀ ਜਨਤਾ ਪਾਰਟੀ 'ਚ ਉਹਨਾਂ ਦੇ ਹਰੇਕ ਮਾਣ ਸਤਿਕਾਰ ਨੂੰ ਮੁੱਖ ਰੱਖਦਿਆਂ ਹੋਇਆਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਪਹਿਲ ਕਦਮੀ ਦੇ ਆਧਾਰ ਤੇ ਵਿਚਾਰ ਕੇ ਉਹਨਾਂ ਨੂੰ ਬਣਦਾ ਜਿਹੜਾ ਮਾਣ ਸਤਿਕਾਰ ਵੀ ਦਿੱਤਾ ਜਾਊਗਾ। ਤੇ ਇਸੇ ਤਹਿਤ ਮੈਂ ਅੱਜ ਸਾਬਕਾ ਮੰਤਰੀ ਮ- ਸ਼੍ਰੀ ਸੁਰਜੀਤ ਕੁਮਾਰ ਜਿਆਣੀ ਜੀ ਨੂੰ ਬੇਨਤੀ ਵੀ ਕਰਦਾ ਕਿ ਜਿੱਥੇ ਉਹਨਾਂ ਨੂੰ ਸਰੋਪਾ ਦੇ ਕੇ ਸਨਮਾਨਿਤ ਵੀ ਕਰਨਗੇ, ਉਹਨਾਂ ਨੂੰ ਜੀ ਆਇਆਂ ਵੀ ਆਖਣਗੇ ਤੇ ਆਪਣੇ ਵੱਲੋਂ ਜਿਹੜਾ ਉਹਨਾਂ ਨੂੰ ਵਿਸ਼ਵਾਸ ਦਿਵਾਉਣਗੇ। ਤੇ ਮੈਂ ਮਾਨਯੋਗ ਸਾਬਕਾ ਮੰਤਰੀ ਸਾਹਿਬ ਨੂੰ ਅ, ਬੇਨਤੀ ਕਰਦਾ ਕਿ ਉਹ ਅੱਜ ਇਸ ਪ੍ਰੈਸ ਮਿਲਣੀ ਦੇ ਵਿੱਚ ਤੁਹਾਡੇ ਨਾਲ ਆਪਣੇ ਸ਼ਬਦਾਂ ਦੀ ਸਾਂਝ ਪਾਉਣ।
ਤਰਨਤਾਰਨ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਸਾਰੇ ਤੁਸੀਂ ਮੀਡੀਆ ਜਿਹੜਾ ਹੈ ਸਾਰਿਆਂ ਦਾ ਮੈਂ ਜੀ ਆਇਆਂ ਔਰ ਸਵਾਗਤ ਕਰਦਾ ਔਰ ਤੁਹਾਨੂੰ ਜਿਹੜਾ ਅਸੀਂ ਅੱਜ ਇੱਥੇ ਸੱਦ ਕੇ ਜਿਹੜਾ ਆਪ ਦੀ ਗੱਲ ਰੱਖਣ ਦਾ ਜਿਹੜਾ ਹੈ ਉਹ ਤੁਸੀਂ ਸਾਨੂੰ ਮੌਕਾ ਦਿੱਤਾ। ਤੇ ਸਭ ਤੋਂ ਪਹਿਲਾਂ ਤਾਂ ਮੈਂ ਸਰਦਾਰ ਰਤਨ ਸਿੰਘ ਜੀ ਉਹ ਜੋ ਉਹਨਾਂ ਨੂੰ ਵਧਾਈ ਦਿੰਦਾ ਔਰ ਨਾਲ ਇਹਨਾਂ ਦੀ ਜਿਹੜੀ ਟੀਮ ਆਈ ਹੈ, ਸਰਪੰਚ ਆਏ, ਮੈਂਬਰ ਆਏ, ਸਾਰਿਆਂ ਨੂੰ ਵਧਾਈ ਦਿੰਦਾ। ਔਰ ਸਾਡੇ ਜ਼ਿਲ੍ਹਾ ਪ੍ਰਧਾਨ ਔਰ ਇੱਥੋਂ ਦੇ ਪ੍ਰਤਿਆਸ਼ੀ ਹਰਜੀਤ ਸਿੰਘ ਜੀ ਜਿਹੜੀ ਮਿਹਨਤ ਕਰ ਰਹੇ ਨੇ ਔਰ ਜਿਸ ਤਰ੍ਹਾਂ ਪਿੰਡਾਂ ਤੇ ਜਾ ਰਹੇ ਨੇ, ਉੱਥੇ ਤਰਨਤਾਰਨ 'ਚ ਸਾਡੀ ਪਾਰਟੀ ਨੂੰ ਬੜੀ ਮਜ਼ਬੂਤੀ ਔਰ ਅੱਜ ਰਤਨ ਸਿੰਘ ਜੀ ਦੇ ਆਉਣ ਨਾਲ ਔਰ ਸਾਡੀ ਮਜ਼ਬੂਤੀ ਜਿਹੜੀ ਇੱਥੇ ਪਾਰਟੀ ਦੀ ਬਣੀ ਹੈ ਔਰ ਜੋ ਵਾਅਦੇ ਪਾਰਟੀ ਨੇ ਕੀਤੇ ਹੈ, ਉਹ ਪੂਰੇ ਕੀਤੇ ਹੈ। ਅੱਜ ਪੰਜਾਬ ਦੇ ਵਿੱਚ ਲੋਕਾਂ ਦੀ ਇੱਕ ਭਾਵਨਾ, ਕਿਸਾਨਾਂ ਦੀ, ਮਜ਼ਦੂਰਾਂ ਦੀ ਭਾਰਤੀ ਜਨਤਾ ਪਾਰਟੀ ਦੇ ਵੱਲ ਔਰ ਸਰਦਾਰ ਅ, ਮੋਦੀ ਸਾਹਿਬ ਦੇ ਪ੍ਰਤੀ, ਪ੍ਰਧਾਨ ਮੰਤਰੀ ਜੀ ਸਾਡੇ ਦੇਸ਼ ਦੇ, ਉਹਨਾਂ ਦੇ ਪ੍ਰਤੀ ਬੜੀ ਇੱਕ ਆਸਥਾ ਜਿਹੜੀ ਬਣੀ ਹੈ। ਔਰ ਇਹਨਾਂ ਦੇ ਕੈਂਡੀਡੇਟ ਚੁਣਨ ਤੋਂ ਬਾਅਦ ਅੱਜ ਇੱਥੇ ਕੋਈ ਦੂਸਰੀ ਪਾਰਟੀ ਇੰਨੀ ਜਲਦੀ ਹਿੰਮਤ ਨਹੀਂ ਕਰ ਰਹੀ ਆਪਣੇ ਪ੍ਰਤਿਆਸ਼ੀ ਡਿਕਲੇਅਰ ਕਰਨ ਵਾਸਤੇ, ਕਿਉਂਕਿ ਕਿ ਇੱਕ ਮਜ਼ਬੂਤ ਪ੍ਰਤਿਆਸ਼ੀ ਜਿਹੜਾ ਮਿਹਨਤ ਲਗਨ ਸਿੰਘ ਜਿਹੜਾ ਪਿੰਡ ਪਿੰਡ ਜਾ ਕੇ ਲੋਕਾਂ ਸਮਾਜ ਸੇਵਾ ਔਰ ਮੋਦੀ ਸਾਹਿਬ ਦੇ ਜਿੱਤੇ ਕੀਤੇ ਹੋਏ ਕੰਮਾਂ ਦਾ ਜਿਹੜਾ ਅੱਜ ਇੱਥੇ ਪਿੰਡਾਂ ਦੇ ਵਿੱਚ ਉਹਦਾ ਬੈਨੀਫਿਟ ਜਾਂ ਫਾਇਦਾ ਜਿਹੜਾ ਹੋ ਰਿਹਾ ਹੈ, ਉਹ ਲੋਕ ਸਾਡੇ ਨਾਲ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਨੇ।
ਇਹ- ਸਰ, ਕਿੰਨੀ ਵਾਰੀ ਇਹ ਚੋਣ ਲੜ ਚੁੱਕੇ ਆ ਤੇ ਕਦੋਂ ਲੜ ਚੁੱਕੇ?
ਇਹ ਦੋ ਵਾਰੀ ਚੋਣ ਲੜ ਚੁੱਕੇ ਨੇ, ਅੱਛੀਆਂ ਵੋਟਾਂ ਲਈਆਂ, ਇਹਨਾਂ ਦਾ ਅੱਛਾ ਇੱਕ ਪਰਿਵਾਰ ਹੈ।
ਕਿਹੜੀ ਪਾਰਟੀ ਵੱਲੋਂ ਸਰ?
ਹਾਂਜੀ, ਕਾਂਗਰਸ ਪਾਰਟੀ ਤੋਂ। ਹਾਂਜੀ,
ਦੋ ਵਾਰ
ਦੋ ਵਾਰੀ ਇਲੈਕਸ਼ਨ ਲੜੇ, ਅੱਛੀ ਵੋਟਾਂ ਲੈ ਕੇ ਲੜੇ ਆ ਔਰ ਬਾਕੀ ਆਪ ਦੀ ਗੱਲ ਇਹ ਤੁਹਾਡੇ ਸਾਹਮਣੇ ਰੱਖਣਗੇ।
ਸਰ, ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਕਿ ਜਦੋਂ ਵੀ ਕੋਈ ਆਗੂ ਜਾਂ ਕੋਈ ਸਾਬਕਾ ਵਿਧਾਇਕ ਜਦੋਂ ਸ਼ਾਮਲ ਹੁੰਦਾ ਤਾਂ ਉਹਨੂੰ ਆਸ ਹੁੰਦੀ ਹੈ ਕਿ ਜਿਹੜੇ ਲੋਕ ਉਹਦੇ ਨਾਲ ਜੁੜੇ ਨੇ ਉਹਨਾਂ ਦੇ ਕੰਮ ਹੋਣ। ਕਿਵੇਂ ਅ, ਭਰੋਸਾ ਦਿਵਾਉਣਾ ਚਾਹੋਗੇ, ਕੀ ਕਹਿਣਾ ਚਾਹੋਗੇ ਕਿ ਉਹਨਾਂ ਦੇ ਨਾਲ ਜਿਹੜੇ ਵੋਟਰ ਤੇ ਸਪੋਰਟਰ ਨੇ, ਪਾਰਟੀ ਵੱਲੋਂ ਕਿਵੇਂ ਦਾ ਭਰੋਸਾ ਦਿਵਾਉਣਾ?
ਦੇਖੋ, ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਪਰਿਵਾਰ ਦੀ ਪਾਰਟੀ ਨਹੀਂ ਹੈ। ਭਾਰਤੀ ਜਨਤਾ ਪਾਰਟੀ ਇੱਕ ਮਤਲਬ ਵਰਕਰ ਦੀ ਕਦਰ ਕਰਨ ਵਾਲੀ ਪਾਰਟੀ ਹੈ। ਇਹਦੇ ਵਿੱਚ ਕੋਈ ਮੁੱਖ ਮੰਤਰੀ ਦਾ ਪੈਦਾ ਹੋਇਆ ਬੱਚਾ ਮੁੱਖ ਮੰਤਰੀ ਨਹੀਂ ਬਣਦਾ। ਇਹਦੇ ਵਿੱਚ ਨੇਕ ਨੀਤੀ ਨਾਲ ਕੰਮ ਕਰਨ ਵਾਲਾ ਵਾ- ਵਾਲਾ ਵਰਕਰ ਜਿਹੜਾ ਹੈ, ਉਹ ਅੱਗੇ ਜਾ ਕੇ ਕਿਸੇ ਅਹੁਦੇ ਤੇ ਬੈਠ ਸਕਦਾ ਹੈ। ਔਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿੰਨਾ ਮਾਨ ਸਨਮਾਨ ਵਰਕਰ ਨੂੰ ਹੈ, ਉਹਨਾਂ ਦੂਸਰੀ ਪਾਰਟੀਆਂ 'ਚ ਨਹੀਂ। ਜਿੰਨੀ ਪਹਿਚਾਣ ਭਾਰਤੀ ਜਨਤਾ ਪਾਰਟੀ 'ਚ ਹੈ, ਔਰ ਜਿੰਨੇ ਵੀ ਪਾਰਟੀ ਦੇ ਵਿੱਚ ਲੋਕ ਆਏ ਨੇ, ਉਹ ਇਸ ਚੀਜ਼ ਨੂੰ ਮੰਨਦੇ ਨੇ ਕਿ ਅਸੀਂ ਜਿਸ ਪਾਰਟੀ ਦੂਸਰੇ ਅਗਰ ਘਰ ਚੇਂਜ ਕੀਤਾ ਹੈ ਤਾਂ ਉਹਨਾਂ ਨੂੰ ਮਾਨ ਸਨਮਾਨ 'ਚ ਕਿਤੇ ਕਮੀ ਨਹੀਂ। ਔਰ ਇਹ ਵੀ ਅਸੀਂ ਵਿਸ਼ਵਾਸ ਰਤਨ ਸਿੰਘ ਜੀ ਨੂੰ ਦੇਣਾ ਚਾਹੁੰਦੇ ਹਾਂ ਵੀ ਕਿਤੇ ਹੀ ਕੋਈ ਕਮੀ ਨਹੀਂ ਆਏਗੀ, ਪਿਆਰ ਦੇ ਵਿੱਚ ਵੀ ਔਰ ਮਾਨ ਸਨਮਾਨ ਤੇ ਵੀ, ਔਰ ਬਣਦਾ ਕਿੱਥੇ ਇਹਨਾਂ ਦਾ ਹੋਵੇਗਾ, ਉੱਥੇ ਅਸੀਂ ਇਹਨਾਂ ਨੂੰ ਪਾਰਟੀ ਜਿਹੜੇ ਮਾਨ ਸਨਮਾਨ ਦੇਗੀ।
ਦੇਖੋ ਜੀ, ਮੈਂ ਮੀਡੀਆ ਦਾ ਬੜਾ ਧੰਨਵਾਦੀ ਹਾਂ। ਪਲੱਸ ਮੇਰੀ ਪਿਛਲੀ ਪਿਛੋਕੜ ਜੇ ਤੁਸੀਂ ਜਾਣਨਾ ਚਾਹੁੰਦੇ ਜੀ, ਤਾਂ ਉਹ ਵੀ ਆਪ ਜੀ ਨੂੰ ਮੈਂ ਸਾਹਮਣੇ ਰੱਖ ਕੇ ਆਉਂਦਾ। ਮੇਰੇ ਗ੍ਰੈਂਡਫਾਦਰ ਜੀ ਮਹਾਤਮਾ ਗਾਂਧੀ ਤੋਂ ਲੈ ਕੇ ਤੁਰੇ ਆ ਰਹੇ ਅਸੀਂ ਕਾਂਗਰਸੀ। ਗਾਂਹ ਹੀ ਉੱਨੀ ਸੌ ਸਤੱਤਰ ਤੋਂ ਉੱਨੀ ਸੌ ਉਨਾਸੀ ਤੱਕ ਮੇਰੇ ਫਾਦਰ ਸਾਹਿਬ ਨੇ ਪ੍ਰਧਾਨ ਮੰਤਰੀ ਸਵਰਗੀ ਇੰਦਰਾ ਗਾਂਧੀ ਨਾਲ ਜੇਲ੍ਹ ਯਾਤਰਾ ਵੀ ਕੀਤੀ ਔਰ ਮੈਂ ਦੋ ਵਾਰਾਂ ਇਲੈਕਸ਼ਨ ਲੜੀ ਆ। ਦੋ ਹਜ਼ਾਰ ਦੋ 'ਚ ਮੈਨੂੰ ਟਿਕਟ ਅ, ਮਿਲੀ, ਮੈਂ ਉੱਨੀ ਹਜ਼ਾਰ ਚਾਰ ਸੌ ਉਨਤਾਲੀ ਵੋਟਾਂ ਲਈਆਂ ਕਾਂਗਰਸ ਪਾਰਟੀ ਵੱਲੋਂ। ਔਰ ਦੋ ਹਜ਼ਾਰ ਸੱਤ ਦੇ ਵਿੱਚ ਫੇਰ ਮੈਨੂੰ ਟਿਕਟ ਮਿਲੀ, ਮੈਂ ਉਨੱਤੀ ਹਜ਼ਾਰ ਤਿੰਨ ਸੌ ਕਿੰਨੀਆਂ ਵੋਟਾਂ ਲਈਆਂ। ਬਾਕੀ ਜੀ ਮੈਂ ਪੀਪੀਸੀ ਦਾ ਮੈਂਬਰ ਵੀ ਰਹਿ ਚੁੱਕਾ ਹਾਂ, ਸਕੱਤਰ ਵੀ ਪੰਜਾਬ ਦਾ ਰਿਹਾ ਹਾਂ, ਵੱਖ-ਵੱਖ ਅਹੁਦਿਆਂ 'ਤੇ ਮੈਂ ਰਿਹਾ ਹਾਂ। ਮੇਰੀ ਜਿਹੜੀ ਤੋਂ ਗੱਲ ਸਵਾਲ ਕੀਤਾ ਜੀ ਕਿਸ ਤਰ੍ਹਾਂ ਆਉਣ ਦਾ ਆਉਣ ਦਾ ਸਭ ਤੋਂ ਵੱਡਾ ਸਵਾਲ ਮੇਰਾ ਇਹ ਹੈ ਜੀ, ਮੇਰਾ ਮਨ ਜਦੋਂ ਚੰਨੀ ਜੀ ਸੀਐਮ ਬਣੇ ਆ, ਪ੍ਰਾਈਮ ਮਿਨਿਸਟਰ ਹਿੰਦੁਸਤਾਨ ਦਾ ਇੱਥੇ ਆਇਆ ਔਰ ਉਸ ਨੂੰ ਅਣਗੌਲਿਆਂ ਕੀਤਾ ਗਿਆ। ਜਿਹੜਾ ਇੱਕ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਆਉਂਦਾ ਤੇ ਉਹ ਪੰਜਾਬ ਦਾ ਕੁਝ ਨਾ ਕੋਈ ਫਾਇਦਾ ਕਰਕੇ ਜਾਂਦਾ। ਇਹਨਾਂ ਨੇ ਉਹ ਇਹ, ਕਾਂਗਰਸ ਪਾਰਟੀ ਨੇ ਉਹਨੂੰ ਪੰਜਾਬ ਨੂੰ ਦਸ ਸਾਲ ਪਿੱਛੇ ਸੁੱਟ ਦਿੱਤਾ। ਮੇਰਾ ਉਦੋਂ ਤੋਂ ਮਨ ਮਤਲਬ ਇਹਨਾਂ ਤੋਂ ਚੁੱਕਿਆ ਗਿਆ ਔਰ ਮੈਂ ਘਰ ਬੈਠ ਗਿਆ। ਮੈਂ ਭਾਰਤੀ ਜਨਤਾ ਪਾਰਟੀ ਦਾ ਕੋਈ ਬੰਦਿਆਂ ਨੂੰ ਮਿਲਿਆ ਗਿਲਿਆ ਵੀ। ਮੈਂ ਉਦੋਂ ਤੋਂ ਇਹ ਮਨ ਬਣਾ ਲਿਆ ਸੀ ਵੀ ਇਹ ਨਹੀਂ। ਅੱਜ ਜੋ ਆ ਸਾਡੇ ਖਰਾਬਾ ਹੋਇਆ ਆ, ਉਹਦੇ ਵਿੱਚ ਜਿਹੜੇ ਸਾਡੇ ਪ੍ਰਧਾਨ ਮੰਤਰੀ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਆਇਆ, ਸੋਲਾਂ ਸੌ ਸੋਲਾਂ ਸੌ ਕਰੋੜ ਰੁਪਈਆ ਦੇ ਕੇ ਗਿਆ। ਉਹਨੂੰ ਸਾਡੀਆਂ ਵੱਖ-ਵੱਖ ਪਾਰਟੀਆਂ ਨੇ ਇੰਨਾ ਕੁ ਭੰਡਿਆ ਕਿ ਸੋਲਾਂ ਸੌ ਕੀ ਜ਼ਖਮਾਂ ਤੇ ਲੂਣ ਲਾ, ਕੋਈ ਕੁਝ ਕਹਿੰਦਾ, ਕੋਈ ਕੁਝ। ਇਹ ਸਾਰਾ ਬਦਲ ਕੇ ਮੇਰਾ ਮਨ ਇਹ ਬਣ ਗਿਆ ਵੀ ਨਹੀਂ, ਇਹ ਪਾਰਟੀਆਂ ਜਿਹੜੀਆਂ ਇਹ ਠੀਕ ਨਹੀਂ, ਇਹਦੇ ਨਾਲੋਂ ਮੈਂ ਭਾਰਤੀ ਜਨਤਾ ਪਾਰਟੀ ਚਲੇ ਜਾਣਾ। ਔਰ ਮੈਨੂੰ ਬੜੇ ਸੋਹਣੇ ਲੱਗੇ ਇਹ ਆਪਣੇ ਇਹਨਾਂ ਦੇ ਵਿਚਾਰ, ਸਰਦਾਰ ਹਰਜੀਤ ਸਿੰਘ ਜੀ ਜਿਹੜੇ ਸਾਡੇ ਇੱਥੋਂ ਨੁਮਾਇੰਦੇ ਨੇ, ਇਹਨਾਂ ਦੇ ਇਹਨਾਂ ਦੇ ਵਿਚਾਰ ਸੁਣ ਕੇ ਤੇ ਅੱਜ ਬੜੀ ਖੁਸ਼ੀ ਹੋਈ ਹੈ ਸਾਨੂੰ ਮੰਤਰੀ ਸਾਹਿਬ ਨੂੰ ਮਿਲ ਕੇ, ਨਾਲ ਆਏ ਜਿਹੜੇ ਨਾਲ ਮਿਲ ਕੇ। ਤੇ ਮੈਂ ਪਿੰਡ ਪਿੰਡ ਜਾ ਕੇ ਆਪਣੇ ਭਾਈਚਾਰੇ ਨੂੰ, ਆਪਣੇ ਸੱਜਣਾ ਦੋਸਤਾਂ ਨਾਲ ਸਲਾਹ ਕੀਤੀ, ਸਾਰਿਆਂ ਨੇ ਮੈਨੂੰ ਚੰਗਾ ਹੰਗਾਰਾ ਦਿੱਤਾ। ਅੱਜ ਕਿਉਂਕਿ ਸੀਜ਼ਨ ਝੋਨੇ ਚੱਲਣ ਤੇ ਸਾਰੇ ਬੰਦੇ ਆ ਵੀ ਨਹੀਂ ਸਕੇ, ਮੌਜੂਦਾ ਸਰਪੰਚ ਵੀ ਆਉਣਗੇ, ਸਾਬਕਾ ਸਰਪੰਚ ਵੀ ਆਉਣਗੇ, ਅਸੀਂ ਪਿੰਡਾਂ 'ਚ ਇਕੱਠ ਕਰਾਂਗੇ। ਇਸ ਕਰਕੇ ਮੈਂ ਇਹਨੂੰ ਕਾਂਗਰਸ ਪਾਰਟੀ ਨੂੰ ਸਾਰੀ ਵਿਦਾ ਕਹਿ ਕੇ ਭਾਰਤੀ ਜਨਤਾ ਪਾਰਟੀ 'ਚ।
ਸਰ, ਹਰਜੀਤ ਸਿੰਘ ਸੰਧੂ ਦਾ ਕਿੰਨਾ ਕੁ ਸਾਥ ਦਓਗੇ ਤੇ ਕਿੰਨੀ ਕੁ ਲੀਡ ਨਾਲ ਜਿਤਾਓਗੇ ਇਹਨਾਂ ਨੂੰ?
ਦੇਖੋ ਜੀ, ਸਾਥ ਜਿਹੜਾ ਅਸੀਂ ਤਨੋਂ ਮਨੋਂ ਇਹਦੇ ਨਾਲ ਆ ਔਰ ਤਨ ਮਨ ਲਾ ਦਿਆਂਗੇ ਸਾਰਾ ਹੀ ਕਰਕੇ ਤੇ ਆਪਣੀ ਕੋਸ਼ਿਸ਼ ਆ ਇੱਕ ਸੌ ਦਸ ਪਰਸੈਂਟ ਇਹਨਾਂ ਨੂੰ ਅਸੀਂ ਜਿਤਾ ਕੇ।
ਸੋਹਲ ਸਾਹਿਬ, ਕੈਡਰ ਹੁੰਦਾ ਜਿਵੇਂ ਕਾਂਗਰਸ ਨਾਲ ਜੁੜੇ ਸੀਗੇ ਤਾਂ ਉਸ ਦਾ ਕੈਡਰ ਹੈ ਜਾਂ ਵੋਟਾਂ ਪਈਆਂ ਨੇ, ਉਹਨਾਂ ਹਰਜੀਤ ਸਿੰਘ ਸੰਧੂ ਸਾਹਿਬ ਨੇ ਇੱਥੋਂ ਇਲੈਕਸ਼ਨ ਲੜਨੀ ਹੈ, ਵੋਟਾਂ ਜ਼ਰੂਰ ਜੁੜੀਆਂ ਨੇ, ਮਜ਼ਬੂਤ ਸਥਿਤੀ ਨੇ, ਲੇਕਿਨ ਕੀ ਵਿਸ਼ਵਾਸ ਦਵਾਉਂਦੇ ਹੋ ਤੁਹਾਡੇ ਵੱਲੋਂ ਕਿੰਨਾ ਕੁ ਜਿਹੜਾ ਕੈਡਰ ਹੈ ਜਾਂ ਕਿੰਨਾ ਕੁ ਸਮਰਥਨ ਰਹੇਗਾ, ਕਿਉਂਕਿ ਜਿਹੜੇ ਕਾਂਗਰਸ ਸਮਰਥਕ ਜੁੜੇ ਸੀਗੇ ਕਿ ਉਹ ਵੀ ਸ਼ਾਮਲ ਹੋਣਗੇ ਪਾਰਟੀ ਵਿੱਚ ਜਾਂ ਉਹਨਾਂ ਵੱਲੋਂ ਤੁਹਾਡੇ ਵੱਲੋਂ ਸ਼ਮੂਲੀਅਤਾਂ ਕਰਾਈਆਂ ਜਾਣਗੀਆਂ ਹੁਣ ਸਮੇਂ 'ਚ?
ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜਿੰਨੇ ਤੁਹਾਨੂੰ ਪਹਿਲੋਂ ਮੈਂ ਦੋ ਲਫ਼ਜ਼ ਦੱਸ ਦਿੱਤੇ ਆ ਵੀ ਮੈਂ ਪਿੰਡ ਪਿੰਡ ਜਾ ਕੇ ਪੰਜਾਂ ਸੱਤਾਂ ਦਸਾਂ ਪਿੰਡਾਂ 'ਚ ਗਿਆ, ਜਿੱਥੋਂ ਮੈਨੂੰ ਆਪਣੇ ਜਿਹੜੇ ਕਾਂਗਰਸੀਆਂ ਨੇ ਹੰਗਾਰਾ ਦਿੱਤਾ। ਮੌਜੂਦਾ ਮੇਰੇ ਮਗਰ ਖਲੋਤੇ ਵੀ ਆ ਕਾਂਗਰਸੀ ਮੈਂਬਰ ਪੰਚਾਇਤ ਨੇ, ਸਾਬਕਾ ਸਰਪੰਚ ਨੇ, ਤੇ ਇਹਨਾਂ ਹੰਗਾਰਾ ਦਿੱਤਾ ਤੇ ਮੈਂ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਆ। ਔਰ ਮੈਨੂੰ ਇਹ ਵੀ ਮੈਂ ਵਾਅਦੇ ਨਾਲ ਕਹਿ ਸਕਦਾ ਕਿ ਸਰਦਾਰ ਹਰਜੀਤ ਸਿੰਘ ਨੂੰ ਅਸੀਂ ਪਿੰਡਾਂ 'ਚੋਂ ਵੱਧ ਤੋਂ ਵੱਧ ਵੋਟਾਂ ਪਾ ਕੇ ਅਸੀਂ ਐਤਕੀਂ ਇਹ ਸੀਟ ਕੱਢਾਂਗੇ। ਵਾਹਿਗੁਰੂ ਸੁੱਖ ਰੱਖੇ, ਪਰਮਾਤਮਾ ਨਿਕਲੂ ਇਹ ਸੀਟ।
ਕਾਂਗਰਸ ਨੂੰ ਛੱਡਣ ਦੀ ਕੋਈ ਹੋਰ ਵਜ੍ਹਾ ਵੀ ਹੈਗੀ?
ਜੀ, ਉਹ ਸਰਮਾਏਦਾਰਾਂ ਦੀ ਪਾਰਟੀ ਹੋ ਗਈ, ਇਹ ਕਰਕੇ ਅਸੀਂ ਮਤਲਬ ਥੋੜ੍ਹਾ ਝੱਟ, ਕਿਉਂਕਿ ਅਸੀਂ ਦੋ ਵਾਰਾਂ ਮੈਂ ਇਲੈਕਸ਼ਨ ਲੜੀ ਆ। ਕੋਈ ਤੁਹਾਡੇ ਮੀਡੀਆ ਰਾਹੀਂ ਅੱਜ ਚਲੋ ਸਾਰੇ ਚੱਲਣਾ ਹੈ, ਕੋਈ ਉਂਗਲ ਨਹੀਂ ਕਰ ਸਕਦਾ ਸਾਡੇ ਵੱਲ ਵੀ ਇਹ ਸੋਹਲ ਸਾਹਿਬ ਵੀ ਐ ਗੱਲੋਂ। ਇਹ ਕਰਕੇ ਮੈਂ ਇੱਕ ਇਮਾਨਦਾਰੀ, ਇਹ ਵੀ ਮੈਂ ਇਮਾਨਦਾਰ ਪਾਰਟੀ ਵੇਖੀ, ਥੋੜ੍ਹਿਆ ਵਿਚਾਰ ਸੁਣੇ, ਵਿਚਾਰ ਸੁਣ ਕੇ ਮੇਰਾ ਮਨ ਬਣ ਗਿਆ, ਮੇਰੇ ਸਾਥੀਆਂ ਦਾ ਵੀ ਮਨ ਬਣਿਆ, ਅਸੀਂ ਤੁਰ ਪਏ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਜੀ। ਆਪਣਾ ਕੀ ਨਾਮ?
ਮੇਰਾ ਪਿੰਡ ਪੰਜਵੜਾ ਹੈ ਜੀ। ਮੈਂ ਮੀਡੀਆ ਦਾ ਧੰਨਵਾਦ ਕਰਦਾ।
ਤੇ ਸਾਹਿਬ, ਅੱਜ ਭਾਜਪਾ 'ਚ ਸ਼ਾਮਲ ਹੋਣ ਦਾ ਕਾਰਨ ਕੀ ਸੀਗਾ, ਕਿੰਨੇ ਸਾਥੀਆਂ ਸਮੇਤ ਸ਼ਾਮਲ ਹੋਏ?
ਮੈਂ ਜੀ ਪੰਦਰਾਂ ਸੋਲਾਂ ਪਿੰਡ ਹੈ ਜਿਨ੍ਹਾਂ ਦੇ ਲੈ ਕੇ ਸ਼ਾਮਲ ਹੋਇਆ ਵਾਂ ਤੇ ਛੀਨਾ ਸਾਹਿਬ ਨੂੰ ਪਤਾ ਮੈਂ ਆਮ ਆਦਮੀ ਪਾਰਟੀ ਦਾ ਬੜਾ ਤਗੜਾ ਨੇਤਾ ਰਿਹਾ ਵਾਂ। ਪੂਰੇ ਪਚਾਨਵੇਂ ਪਿੰਡਾਂ 'ਚ ਮੈਂ ਕੰਮ ਕੀਤਾ ਸੀ। ਸਾਨੂੰ ਆਮ ਆਦਮੀ ਪਾਰਟੀ ਤੋਂ ਕੋਈ ਵੀ ਅੱਜ ਤੱਕ ਮਾਨ ਸਤਿਕਾਰ ਨਹੀਂ ਮਿਲਿਆ। ਇਸ ਕਰਕੇ ਸੰਧੂ ਸਾਹਿਬ ਦੀਆਂ ਨੀਤੀਆਂ ਕਰਕੇ, ਆਪਣੇ ਮੋਦੀ ਜੀ ਦੀਆਂ ਨੀਤੀਆਂ ਕਰਕੇ ਮੈਂ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਆ। ਮੈਂ ਪੂਰੇ ਪਚਾਨਵੇਂ ਪਿੰਡਾਂ 'ਚ ਕੰਮ ਕਰੂੰਗਾ, ਪੰਜੀਆਂ ਵਾਰਡਾਂ 'ਚ ਕੰਮ ਕਰੂੰਗਾ। ਸੰਧੂ ਸਾਹਿਬ ਦੀ ਝੋਲੀ ਦੇ ਵਿੱਚ ਆਪਣੀ ਸੀਟ ਪਾਵਾਂਗੇ ਜਿੱਤ ਕੇ।
ਸਰ, ਇੰਨੀ ਤਾਂ ਆਮ ਆਦਮੀ ਪਾਰਟੀ 'ਚ ਮਿਹਨਤ ਕੀਤੀ ਹੈ ਤੇ ਮੁੱਲ ਨਹੀਂ ਪਾਇਆ ਉਹਨਾਂ ਤੁਹਾਡਾ ਕੋਈ?
ਮੁੱਲ ਜੀ ਉਹਦੇ ਵਿੱਚ ਵੀ ਸਰਮਾਇਆਦਾਰਾਂ ਦੀ ਪਾਰਟੀ ਸੀ ਤੇ ਕੰਮ ਤੇ ਸੋਹਲ ਸਾਹਿਬ ਦੇ ਭਾਂਜਾ ਜੀ ਕਰਦੇ ਸੀ, ਉਹਨਾਂ ਨਾਲ ਮੇਰੀ ਵੈਸੇ ਬਣਦੀ ਨਹੀਂ ਸੀ ਸ਼ੁਰੂ ਤੋਂ।
ਹੂੰ ਹੂੰ
ਤੁਹਾਨੂੰ ਪਤਾ ਬਾਬੇ ਬੁੱਢੇ ਸਾਹਿਬ ਕੀ ਗੱਲ ਹੋਈ ਸੀ। ਮੈਂ ਸੋਹਲ ਸਾਹਿਬ ਨੂੰ ਕਿਹਾ, ਮੈਂ ਕਿਹਾ ਦੋ ਪੀਏ ਲਾ ਲਓ, ਇੱਕ ਗੰਡੀਵਿੰਡ ਬਲਾਕ ਤੋਂ, ਇੱਕ ਤਰਨਤਾਰਨ ਬਲਾਕ ਤੋਂ। ਉਹਨੇ ਆਪਣੇ ਰਿਸ਼ਤੇਦਾਰ ਵਿੱਚ ਵਾੜ ਕੇ ਪਾਰਟੀ ਦੀ ਸਾਰੀ ਡੱਡ ਲਾਈ, ਜਾਂਦੇ ਜਾਂਦੇ ਵੀ ਲਾ ਗਏ।
ਹੂੰ ਧੰਨਵਾਦ।